ਸਤਿ ਸ਼੍ਰੀ ਅਕਾਲ ਜੀ। ਅਮਨ ਰਸੋਈ 'ਚ ਗਰਮ-ਗਰਮ ਰੋਟੀਆਂ ਪਕਾ ਰਹੀ ਸੀ ਤੇ ਆਪਣੀ ਨਨਾਣ ਤੇ ਉਹਦੇ ਘਰ ਵਾਲੇ ਨੂੰ ਖਵਾ ਰਹੀ ਸੀ। ਉਹਦੀ ਬਾਰਾਂ ਸਾਲਾਂ ਦੀ ਕੁੜੀ ਰਾਣੀ ਵੀ ਉਹਦੀ ਮਦਦ ਕਰਵਾ ਰਹੀ ਸੀ। ਅਮਨ ਦੀ ਸੱਸ ਖੁਦ ਆਪਣੇ ਜਵਾਈ ਤੇ ਕੁੜੀ ਕੋਲ ਬਹਿ ਕੇ ਉਹਨਾਂ ਨੂੰ ਖਾਣਾ ਖਵਾ ਰਹੀ ਸੀ ਤੇ ਵਿੱਚ-ਵਿੱਚ ਉਹਨਾਂ ਨੂੰ ਇਹ ਵੀ ਦੱਸ ਰਹੀ ਸੀ ਕਿ ਇਸ ਘਰ 'ਚ ਮੇਰੀ ਕਿੰਨੀ ਚੱਲਦੀ ਆ। ਕਹਿੰਦੀ, ਜਦੋਂ ਤੱਕ ਇੱਕ ਦੋ ਵਾਰ ਵੱਡੀ ਬਹੂ ਨੂੰ ਮੈਂ ਝਿੜਕ ਨਾ ਲਵਾਂ ਤਾਂ ਲੋਕਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਘਰ 'ਚ ਸੱਸ ਦੀ ਚੱਲਦੀ ਆ। ਅਮਨ ਪੂਰੀ ਚੰਗੀ ਤਰ੍ਹਾਂ ਉਹਨਾਂ ਨੂੰ ਖਾਣਾ ਦੇ ਰਹੀ ਸੀ, ਪਰ ਫਿਰ ਵੀ ਉਹਦੀ ਸੱਸ ਵਿੱਚ-ਵਿੱਚ ਆਪਣੀ ਟੰਗ ਜ਼ਰੂਰ ਅੜਾ ਰਹੀ ਸੀ। ਪਹਿਲਾਂ ਤਾਂ ਉਹ ਅਮਨ ਨੂੰ ਹੀ ਵਾਰ-ਵਾਰ ਕਹਿ ਰਹੀ ਸੀ, ਪਰ ਇਸ ਵਾਰ ਉਹ ਆਪਣੀ ਪੋਤੀ ਨੂੰ ਆਵਾਜ਼ ਦਿੰਦੀ ਆ, ਰਾਣੀ, ਫਟਾਫਟ ਸਬਜ਼ੀ ਲੈ ਕੇ ਆ ਤੇ ਆਪਣੇ ਫੁੱਫੜ ਜੀ ਨੂੰ ਦੇ। ਇੰਨੀ ਸਬਜ਼ੀ ਬਣਾਈ ਆ ਪ੍ਰਾਹੁਣਿਆਂ ਲਈ, ਕੀ ਉਹਨੂੰ ਆਪਣੀ ਮਾਂ ਲਈ ਸਾਂਭ ਕੇ ਰੱਖੇਂਗੀ ਜਿਹੜਾ ਤੂੰ ਇੰਨੀ ਹੌਲੀ-ਹੌਲੀ ਕੰਮ ਕਰ ਰਹੀ ਆ? ਇਹ ਸੁਣ ਕੇ ਰਾਣੀ ਨੂੰ ਬੜਾ ਗੁੱਸਾ ਆਇਆ ਤੇ ਰਸੋਈ ਵਿੱਚੋਂ ਕਵਲੀ 'ਚ ਸਬਜ਼ੀ ਪਾਉਂਦੇ ਹੋਏ ਬੁੜਬੁੜਾਉਣ ਲੱਗੀ, ਇਹ ਦਾਦੀ ਵੀ ਨਾ ਕੁਝ ਵੀ ਬੋਲਦੀ ਰਹਿੰਦੀ ਆ, ਬਿਲਕੁਲ ਨਹੀਂ ਸੋਚਦੀ ਕਿ ਕਿਹਦੇ ਸਾਹਮਣੇ ਬੋਲ ਰਹੀ ਆ। ਜਿੱਦਣ ਮੈਂ ਪਲਟ ਕੇ ਜਵਾਬ ਦੇ ਦਿੱਤਾ ਨਾ, ਫਿਰ ਵੇਖਿਓ। ਪਰ ਅਮਨ ਨੇ ਉਹਨੂੰ ਚੁੱਪ ਰਹਿਣ ਦਾ ਇਸ਼ਾਰਾ ਕਰ ਦਿੱਤਾ। ਰਾਣੀ ਚੁੱਪਚਾਪ ਸਬਜ਼ੀ ਕਵਲੀ ਵਿੱਚ ਪਾ ਕੇ ਲੈ ਗਈ ਤੇ ਆਪਣੇ ਫੁੱਫੜ ਦੀ ਥਾਲੀ 'ਚ ਉਹਨੇ ਡੋਲ੍ਹ ਦਿੱਤੀ। ਇਹ ਵੇਖ ਕੇ ਰਾਣੀ ਦੀ ਦਾਦੀ ਚਿੜ ਗਈ, ਬਿਲਕੁਲ ਵੀ ਅਕਲ ਨਹੀਂ ਆ ਇਸ ਕੁੜੀ ਨੂੰ ਕਿ ਕਿਵੇਂ ਕਿਸੇ ਨੂੰ ਸਬਜ਼ੀ ਦਈਦੀ ਆ। ਇਹਦੀ ਮਾਂ ਵੀ ਸਾਰਾ ਦਿਨ ਬੈਠੀ ਬੈਠੀ ਰੋਟੀਆਂ ਹੀ ਤੋੜਦੀ ਰਹਿੰਦੀ ਆ, ਇਹ ਨਹੀਂ ਕਿ ਕਿ ਕੋਈ ਅਕਲ ਹੀ ਸਿਖਾਵੇ ਆਪਣੀ ਕੁੜੀ ਨੂੰ। ਇੱਕ ਤਾਂ ਕੁੜੀ ਜੰਮ ਦਿੱਤੀ ਤੇ ਉੱਤੋਂ ਇਹੋ ਜਿਹੀ ਨਿਕੰਮੀ। ਇੱਧਰ ਅਮਨ ਨੇ ਵੀ ਰਾਣੀ ਨੂੰ ਥੋੜ੍ਹਾ ਜਿਹਾ ਝਿੜਕ ਦਿੱਤਾ, ਕਿਉਂ ਬੇਵਜ੍ਹਾ ਮੈਨੂੰ ਝਿੜਕ ਰਹੇ ਹੋ? ਸਬਜ਼ੀ ਇਵੇਂ ਪਾਈ ਜਾਂਦੀ ਆ? ਜਾ ਜਾ ਕੇ ਆਪਣੀ ਪੜ੍ਹਾਈ ਕਰ, ਮੈਂ ਖੁਦ ਸਾਰਾ ਕੰਮ ਕਰ ਲੂੰਗੀ। ਹਾਂ ਹਾਂ, ਮੈਨੂੰ ਹੀ ਝਿੜਕੋ, ਦਾਦੀ ਨੂੰ ਕੁਝ ਨਾ ਬੋਲਿਓ। ਰਾਣੀ ਗੁੱਸੇ ਨਾਲ ਆਪਣੇ ਕਮਰੇ ਵਿੱਚ ਚਲੀ ਗਈ। ਅਮਨ ਖੁਦ ਹੀ ਸਾਰਿਆਂ ਨੂੰ ਖਾਣਾ ਦੇਣ ਲੱਗੀ। ਅਮਨ ਰੋਟੀ ਲੈ ਕੇ ਆਈ ਤਾਂ ਉਹਦੀ ਨਨਾਣ ਨੇ ਕਿਹਾ, ਭਾਬੀ, ਬੜਾ ਸਿਰ ਚੜ੍ਹਾ ਕੇ ਰੱਖਿਆ ਆ ਤੁਸੀਂ ਰਾਣੀ ਨੂੰ, ਬਿਲਕੁਲ ਵੀ ਅਕਲ ਨਹੀਂ ਆ ਕਿ ਖਾਣਾ ਕਿਵੇਂ ਪਰੋਸਦੇ ਆ। ਇਹ ਤਾਂ ਮੇਰੀ ਮਾਂ ਆ ਜਿਹੜਾ ਇੰਨਾ ਕੁਝ ਬਰਦਾਸ਼ਤ ਕਰਦੀ ਆ। ਜੇ ਮੇਰੀ ਸੱਸ ਵਰਗੀ ਹੁੰਦੀ ਨਾ ਤਾਂ ਤੁਹਾਨੂੰ ਪਤਾ ਲੱਗ ਜਾਂਦਾ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਖਾਣਾ ਖਾਂਦੇ ਖਾਂਦੇ ਉਹਦੇ ਘਰ ਵਾਲੇ ਦੇ ਹੱਥ ਰੁਕ ਗਏ ਤਾਂ ਉਹਦੀ ਨਨਾਣ ਨੇ ਉਹਨੂੰ ਘੂਰ ਕੇ ਵੇਖਿਆ ਤਾਂ ਉਹਨੇ ਚੁੱਪਚਾਪ ਖਾਣਾ ਖਾਣਾ ਸ਼ੁਰੂ ਕਰ ਦਿੱਤਾ। ਇਹ ਵੇਖ ਕੇ ਅਮਨ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਆ ਗਈ ਤੇ ਉਹਨੇ ਮਨ ਹੀ ਮਨ ਸੋਚਿਆ ਕਿ ਕੌਣ ਕਿਹਨੂੰ ਕੀ ਸੰਸਕਾਰ ਸਿਖਾ ਰਿਹਾ ਆ, ਕੁਝ ਸਮਝ ਨਹੀਂ ਆ ਰਿਹਾ।
ਇਹ ਸੋਚ ਕੇ ਉਹ ਆਪਣੇ ਕੰਮ ਵਿੱਚ ਲੱਗ ਗਈ। ਉਹਦੀ ਨਨਾਣ ਤੇ ਉਹਦਾ ਘਰ ਵਾਲਾ ਖਾਣਾ ਖਾ ਕੇ ਉੱਠੇ ਹੀ ਸੀ ਕਿ ਦਿਓਰ ਦਰਾਣੀ ਆਫਿਸ ਤੋਂ ਘਰ ਆ ਗਏ। ਆਉਂਦਿਆਂ ਹੀ ਉਹ ਆਪਣੀ ਨਨਾਣ ਤੇ ਉਹਦੇ ਘਰ ਵਾਲੇ ਨਾਲ ਗੱਲ ਕਰਨ ਲਈ ਬਾਹਰ ਹੀ ਬਹਿ ਗਏ ਤੇ ਗੱਲ ਕਰਦਿਆਂ ਕਰਦਿਆਂ ਉਹਦਾ ਦਿਓਰ ਕਹਿਣ ਲੱਗਾ, ਮੰਮੀ ਅੱਜ ਤਾਂ ਮੈਨੂੰ ਬਹੁਤ ਭੁੱਖ ਲੱਗੀ ਆ, ਫਟਾਫਟ ਖਾਣਾ ਲਿਆ ਦੇ। ਹਾਂ ਹਾਂ, ਤਾਂ ਭੁੱਖਾ ਕਿਉਂ ਬੈਠਾ ਆ, ਖਾਣਾ ਤਾਂ ਬਣਿਆ ਪਿਆ ਆ, ਹੁਣੇ ਮੈਂ ਵੱਡੀ ਬਹੂ ਨੂੰ ਕਹਿ ਕੇ ਖਾਣਾ ਲਗਵਾ ਦਿੰਦੀ ਆ। ਇਹ ਕਹਿ ਕੇ ਬੇਬੇ ਨੇ ਅਮਨ ਨੂੰ ਆਵਾਜ਼ ਦਿੱਤੀ ਤੇ ਉਹਨੂੰ ਖਾਣਾ ਲਗਾਉਣ ਲਈ ਕਹਿ ਦਿੱਤਾ। ਰਾਹੁਲ ਕਿੱਥੇ ਆ? ਅਜੇ ਤੱਕ ਆਇਆ ਨਹੀਂ ਉਹ ਕੋਚਿੰਗ ਤੋਂ? ਪਹਿਲਾਂ ਮੈਂ ਉਹਨੂੰ ਲੈ ਆਵਾਂ। ਅਮਨ ਦੀ ਦਰਾਣੀ ਖੜੇ ਹੁੰਦੇ ਹੋਏ ਬੋਲੀ ਤੇ ਇੱਧਰ ਉੱਧਰ ਆਪਣੇ ਬੇਟੇ ਨੂੰ ਵੇਖਦੇ ਹੋਏ ਉਹਨੂੰ ਲੈਣ ਲਈ ਜਾਣ ਲੱਗੀ। ਬਹੂ ਤੂੰ ਕਿਉਂ ਚੱਲੀ ਆ? ਉਹ ਰਾਣੀ ਆ ਨਾ, ਉਹ ਲੈ ਆਊਗੀ, ਵੈਸੇ ਵੀ ਉਹ ਨਿਕੰਮੀ ਕੋਈ ਕੰਮ ਤਾਂ ਕਰਦੀ ਨਹੀਂ। ਇਹ ਕਹਿੰਦੇ ਹੋਏ ਬੇਬੇ ਨੇ ਰਾਣੀ ਨੂੰ ਆਵਾਜ਼ ਦਿੱਤੀ ਕਿ ਜਾ ਜਾ ਕੇ ਰਾਹੁਲ ਨੂੰ ਲੈ ਕੇ ਆਵੇ। ਇੱਧਰ ਅਮਨ ਨੇ ਉਹਨਾਂ ਤਿੰਨਾਂ ਦਾ ਖਾਣਾ ਲਗਾ ਦਿੱਤਾ ਤੇ ਫਿਰ ਬਾਹਰ ਆਈ ਤੇ ਰਾਣੀ ਰਾਹੁਲ ਨੂੰ ਲੈਣ ਲਈ ਚਲੀ ਗਈ। ਉਹ ਕੋਲ ਹੀ ਦੋ ਤਿੰਨ ਘਰ ਛੱਡ ਕੇ ਸੀ। ਥੋੜ੍ਹੀ ਦੇਰ ਵਿੱਚ ਹੀ ਰਾਣੀ ਰਾਹੁਲ ਨੂੰ ਲੈ ਕੇ ਆ ਗਈ। ਰਾਹੁਲ ਦੇ ਘਰ ਆਉਂਦਿਆਂ ਹੀ ਬੇਬੇ ਨੇ ਉਹਨੂੰ ਆਪਣੇ ਨਾਲ ਬਿਠਾ ਕੇ ਖਾਣਾ ਖਵਾਇਆ ਤੇ ਰਾਣੀ ਨੂੰ ਕਹਿ ਦਿੱਤਾ ਕਿ ਉਹਦਾ ਬੈਗ ਕਮਰੇ 'ਚ ਰੱਖ ਦੇਵੇ। ਰਾਣੀ ਉਹਦਾ ਬੈਗ ਕਮਰੇ 'ਚ ਰੱਖਣ ਤੋਂ ਬਾਅਦ ਰਸੋਈ 'ਚ ਆ ਕੇ ਆਪਣੀ ਮਾਂ ਨੂੰ ਕਹਿਣ ਲੱਗੀ, ਮਾਂ ਮੈਨੂੰ ਵੀ ਭੁੱਖ ਲੱਗ ਗਈ ਆ, ਮੈਨੂੰ ਵੀ ਖਾਣਾ ਦੇ ਦੇ। ਹਾਂ ਪੁੱਤ, ਬਸ ਪੰਜ ਮਿੰਟ ਤੂੰ ਇੱਥੇ ਬੈਠ, ਮੈਂ ਤੈਨੂੰ ਇੱਥੇ ਹੀ ਖਾਣਾ ਦੇ ਦਿੰਨੀ ਆ। ਇਹ ਕਹਿੰਦੇ ਹੋਏ ਅਮਨ ਨੇ ਰਾਣੀ ਨੂੰ ਖਾਣਾ ਦੇ ਦਿੱਤਾ ਤੇ ਉਹਨੂੰ ਉੱਥੇ ਹੀ ਰਸੋਈ ਵਿੱਚ ਬਿਠਾ ਲਿਆ। ਉਹ ਜਾਣਦੀ ਸੀ ਕਿ ਜੇ ਇਹ ਬਾਹਰ ਬੈਠੂਗੀ ਤਾਂ ਰਾਣੀ ਨੂੰ ਇਹ ਵਾਰ-ਵਾਰ ਕੰਮ ਕਹਿਣਗੇ ਤੇ ਉਹਨੂੰ ਖਾਣਾ ਖਾਂਦੀ ਨੂੰ ਉਠਾਉਣਗੇ, ਜਿਹੜਾ ਅਮਨ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਬੇਬੇ ਦੇ ਦੋ ਮੁੰਡੇ ਆ, ਰਜੇਸ਼ ਤੇ ਵਿਜੇ। ਰਜੇਸ਼ ਦੀ ਪਤਨੀ ਅਮਨ ਤੇ ਉਹਦੀ ਬੇਟੀ ਰਾਣੀ ਤੇ ਵਿਜੇ ਦੀ ਪਤਨੀ ਪ੍ਰਿਆ ਤੇ ਉਹਦਾ ਮੁੰਡਾ ਰਾਹੁਲ। ਉਹਦੀ ਕੁੜੀ ਦਾ ਵਿਆਹ ਦੋ ਸਾਲ ਪਹਿਲਾਂ ਹੋ ਚੁੱਕਿਆ ਸੀ। ਰਜੇਸ਼ ਬਾਹਰ ਰਹਿ ਕੇ ਕੰਮ ਕਰਦਾ ਸੀ ਤੇ ਮਹੀਨੇ ਵਿੱਚ ਦੋ ਵਾਰ ਆਉਂਦਾ ਸੀ। ਬੇਬੇ ਨੇ ਕਦੀ ਵੀ ਅਮਨ ਨੂੰ ਉਹਦੇ ਨਾਲ ਬਾਹਰ ਨਹੀਂ ਜਾਣ ਦਿੱਤਾ, ਹਮੇਸ਼ਾ ਆਪਣੇ ਕੋਲ ਹੀ ਰੱਖਿਆ। ਪਹਿਲਾਂ ਤਾਂ ਬਹਾਨਾ ਇਹ ਸੀ ਕਿ ਮੈਂ ਇਕੱਲੀ ਘਰ ਕਿਵੇਂ ਰਹੂੰਗੀ, ਪਰ ਵਿਜੇ ਦੇ ਵਿਆਹ ਤੋਂ ਬਾਅਦ ਵੀ ਇਹੀ ਹਾਲ ਸੀ। ਹੁਣ ਤਾਂ ਰਜੇਸ਼ ਵੀ ਕਈ ਵਾਰ ਕਹਿ ਚੁੱਕਿਆ ਸੀ ਕਿ ਅਮਨ ਤੇ ਰਾਣੀ ਨੂੰ ਆਪਣੇ ਨਾਲ ਲੈ ਕੇ ਜਾਣਾ ਆ, ਪਰ ਬੇਬੇ ਸੀ ਕਿ ਜਾਣ ਹੀ ਨਹੀਂ ਦਿੰਦੀ ਸੀ। ਹਰ ਵਾਰ ਕੋਈ ਨਾ ਕੋਈ ਨਵਾਂ ਬਖੇੜਾ ਖੜਾ ਕਰ ਹੀ ਲੈਂਦੀ ਸੀ ਤੇ ਅਮਨ ਨੂੰ ਰੁਕਣਾ ਹੀ ਪੈਂਦਾ ਸੀ। ਹਰ ਵਾਰ ਉਹਦੇ ਪਿੱਛੇ ਪੈ ਕੇ ਉਹਨੂੰ ਰੋਕ ਹੀ ਲੈਂਦੀ ਤੇ ਤਾਨੇ ਵੀ ਅਮਨ ਤੇ ਰਾਣੀ ਨੂੰ ਹੀ ਮਿਲਦੇ। ਇੱਥੋਂ ਤੱਕ ਕਿ ਹਰ ਦਿਨ ਬੇਬੇ ਅਮਨ ਨੂੰ ਕੁੜੀ ਜੰਮਣ ਤੇ ਤਾਨੇ ਮਾਰਦੀ, ਪਰ ਖੁਦ ਭੁੱਲ ਗਈ ਕਿ ਉਹਦੀ ਖੁਦ ਦੀ ਵੀ ਇੱਕ ਧੀ ਆ। ਪਰ ਹੁਣ ਰਾਣੀ ਵੱਡੀ ਹੋ ਰਹੀ ਸੀ, ਉਹ ਸਾਰੀਆਂ ਗੱਲਾਂ ਸਮਝਦੀ ਸੀ, ਇਸ ਲਈ ਉਹ ਉਹਨਾਂ ਗੱਲਾਂ ਦਾ ਵਿਰੋਧ ਵੀ ਕਰਦੀ ਸੀ। ਇਸੇ ਕਾਰਨ ਉਹਨਾਂ ਦੋਵਾਂ ਦਾਦੀ ਪੋਤੀ ਦਾ ਝਗੜਾ ਹੁੰਦਾ ਹੀ ਰਹਿੰਦਾ ਸੀ।
ਉਹਨਾਂ ਦੀ ਘੱਟ ਹੀ ਬਣਦੀ ਸੀ। ਅਮਨ ਨੇ ਕੁੜੀ ਜੰਮੀ ਸੀ, ਇਸ ਕਰਕੇ ਬੇਬੇ ਦਾ ਪਿਆਰ ਵੀ ਹਮੇਸ਼ਾ ਉਹਦੀ ਦਰਾਣੀ ਵੱਲ ਹੀ ਸੀ, ਕਿਉਂਕਿ ਪ੍ਰਿਆ ਉਹਦੀ ਉਹ ਬਹੂ ਸੀ ਜਿਹਨੇ ਉਹਦੇ ਖਾਨਦਾਨ ਦਾ ਵੰਸ਼ ਨੂੰ ਅੱਗੇ ਵਧਾਇਆ ਸੀ। ਇਹੋ ਕਾਰਨ ਸੀ ਕਿ ਪ੍ਰਿਆ ਮਹਾਰਾਣੀਆਂ ਵਾਂਗ ਜ਼ਿੰਦਗੀ ਜਿਉਂਦੀ ਸੀ। ਉਹਨੂੰ ਕਦੀ ਘਰ ਦੇ ਕੰਮ ਲਈ ਨਹੀਂ ਕਿਹਾ ਜਾਂਦਾ ਸੀ, ਬਲਕਿ ਉਹਨੂੰ ਤਾਂ ਸਾਰਾ ਕੁਝ ਤਿਆਰ ਹੀ ਮਿਲਦਾ ਸੀ। ਇੱਥੋਂ ਤੱਕ ਕਿ ਰਾਹੁਲ ਦੇ ਜਨਮ ਤੋਂ ਬਾਅਦ ਉਹਨੇ ਵਿਜੇ ਦੇ ਆਫਿਸ ਵਿੱਚ ਹੀ ਨੌਕਰੀ ਕਰ ਲਈ। ਸਵੇਰੇ ਦੋਵੇਂ ਪਤੀ ਪਤਨੀ ਨੌ ਵਜੇ ਘਰੋਂ ਚਲੇ ਜਾਂਦੇ ਸੀ ਤੇ ਸ਼ਾਮ ਨੂੰ ਛੇ ਵਜੇ ਘਰ ਆਉਂਦੇ ਸੀ। ਉਹਨਾਂ ਦੇ ਪਿੱਛੇ ਰਾਹੁਲ, ਬੇਬੇ, ਰਾਣੀ ਸਾਰਿਆਂ ਨੂੰ ਅਮਨ ਹੀ ਸੰਭਾਲਦੀ ਸੀ। ਖੈਰ, ਸਾਰੇ ਖਾਣਾ ਖਾ ਰਹੇ ਸੀ ਤੇ ਅਮਨ ਉਹਨਾਂ ਨੂੰ ਖਾਣਾ ਪਰੋਸ ਰਹੀ ਸੀ। ਦੋ ਦੋ ਵਾਰ ਸਬਜ਼ੀ ਲੈਣ ਦੇ ਬਾਵਜੂਦ ਵੀ ਪ੍ਰਿਆ ਨੇ ਫਿਰ ਤੋਂ ਸਬਜ਼ੀ ਮੰਗ ਲਈ। ਕੜਾਹੀ ਵਿੱਚ ਸਬਜ਼ੀ ਸਿਰਫ ਅਮਨ ਜੋਗੀ ਹੀ ਰਹਿ ਗਈ ਸੀ, ਪਰ ਬੇਬੇ ਬਖੇੜਾ ਖੜ੍ਹਾ ਕਰੂਗੀ ਇਸੇ ਡਰ ਤੋਂ ਅਮਨ ਨੇ ਉਹ ਸਬਜ਼ੀ ਵੀ ਲਿਆ ਕੇ ਪ੍ਰਿਆ ਨੂੰ ਦੇ ਦਿੱਤੀ। ਉਸ ਤੋਂ ਬਾਅਦ ਰਾਹੁਲ ਨੇ ਵੀ ਸਬਜ਼ੀ ਮੰਗ ਲਈ ਤਾਂ ਅਮਨ ਨੇ ਮਨਾ ਕਰ ਦਿੱਤਾ ਕਿ ਸਬਜ਼ੀ ਤਾਂ ਖਤਮ ਹੋ ਗਈ ਆ। ਉਹਦੀ ਗੱਲ ਸੁਣ ਕੇ ਪ੍ਰਿਆ ਕਹਿਣ ਲੱਗੀ, ਦੀਦੀ, ਇੰਨਾ ਪਨੀਰ ਮੰਗਾਇਆ ਸੀ ਅੱਜ, ਕਿੱਥੇ ਗਿਆ? ਉਹਦੀ ਗੱਲ ਸੁਣ ਕੇ ਅਮਨ ਬੋਲੀ, ਪ੍ਰਿਆ, ਜਿੰਨਾ ਪਨੀਰ ਆਇਆ ਸੀ ਮੈਂ ਉਹਦੀ ਸਾਰੇ ਦੀ ਸਬਜ਼ੀ ਬਣਾ ਲਈ ਸੀ, ਹੁਣ ਕੁਝ ਵੀ ਨਹੀਂ ਬਚਿਆ ਤਾਂ ਮੈਂ ਕੀ ਕਰ ਸਕਦੀ ਹਾਂ? ਉਹਦੀ ਗੱਲ ਸੁਣ ਕੇ ਬੇਬੇ ਖੁਦ ਰਸੋਈ 'ਚ ਉੱਠ ਕੇ ਆਈ ਤਾਂ ਉੱਥੇ ਰਾਣੀ ਨੂੰ ਰੋਟੀ ਖਾਂਦੇ ਵੇਖ ਕੇ ਗੁੱਸੇ ਨਾਲ ਬੋਲੀ, ਅੱਛਾ, ਇਹਨੂੰ ਕੁੜੀ ਨੂੰ ਖਾਣਾ ਖਵਾਉਣ ਲਈ ਪਨੀਰ ਦੀ ਸਬਜ਼ੀ, ਪਰ ਮੇਰੇ ਪੋਤੇ ਲਈ ਨਹੀਂ ਆ। ਇਹ ਕਹਿੰਦੀ ਹੋਈ ਬੇਬੇ ਨੇ ਰਾਣੀ ਦੀ ਥਾਲੀ ਵਿੱਚੋਂ ਪਨੀਰ ਦੀ ਸਬਜ਼ੀ ਵਾਲੀ ਕੌਲੀ ਚੁੱਕਦੇ ਹੋਏ ਕਿਹਾ, ਕੁੜੀਏ, ਤੂੰ ਅਚਾਰ ਨਾਲ ਖਾ ਲਵੀਂ, ਤੇਰੇ ਲਈ ਕੋਈ ਜ਼ਰੂਰੀ ਨਹੀਂ ਆ ਪਨੀਰ ਦੀ ਸਬਜ਼ੀ ਖਾਣਾ, ਇਹ ਮੇਰੇ ਪੋਤੇ ਲਈ ਆ। ਕੌਲੀ ਚੁੱਕਦੇ ਵੇਖ ਕੇ ਰਾਣੀ ਬੋਲੀ, ਪਰ ਦਾਦੀ, ਮੈਨੂੰ ਵੀ ਪਨੀਰ ਦੀ ਸਬਜ਼ੀ ਚੰਗੀ ਲੱਗਦੀ ਆ, ਮੈਂ ਵੀ ਰੋਟੀ ਖਾਣੀ ਆ। ਰਾਹੁਲ ਦੋ ਵਾਰ ਸਬਜ਼ੀ ਲੈ ਚੁੱਕਿਆ ਆ। ਰਾਣੀ ਦਾ ਇਹ ਕਹਿਣਾ ਹੀ ਸੀ ਕਿ ਬੇਬੇ ਨੇ ਖਿੱਚ ਕੇ ਉਹਦੀ ਗੱਲ੍ਹ ਤੇ ਥੱਪੜ ਮਾਰ ਦਿੱਤਾ। ਮੇਰੇ ਪੋਤੇ ਦੀਆਂ ਰੋਟੀਆਂ ਗਿਣਦੀ ਆਂ, ਬੈਠੀ ਬੈਠੀ ਉਹਦੀ ਥਾਲੀ ਤੇ ਨਜ਼ਰ ਰੱਖਦੀ ਆਂ, ਤਾਂ ਹੀ ਮੇਰਾ ਪੋਤਾ ਇੰਨਾ ਕਮਜ਼ੋਰ ਹੁੰਦਾ ਜਾ ਰਿਹਾ ਆ। ਜ਼ੋਰਦਾਰ ਥੱਪੜ ਨਾਲ ਰਾਣੀ ਦਾ ਰੋਣਾ ਨਿਕਲ ਆਇਆ ਤੇ ਬੇਬੇ ਉਹਦੀ ਕੌਲੀ ਲੈ ਕੇ ਬਾਹਰ ਆ ਗਈ। ਅਮਨ ਕੋਲੋਂ ਇਹ ਸਾਰਾ ਕੁਝ ਬਰਦਾਸ਼ਤ ਨਹੀਂ ਹੋਇਆ ਤਾਂ ਉਹ ਵੀ ਬੇਬੇ ਦੇ ਪਿੱਛੇ ਪਿੱਛੇ ਬਾਹਰ ਆ ਗਈ ਤੇ ਉਹਨੂੰ ਕਹਿਣ ਲੱਗੀ, ਬੇਬੇ, ਇਹ ਕੀ ਕੀਤਾ ਆ ਤੁਸੀਂ? ਖਾਣਾ ਖਾਂਦੀ ਬੱਚੀ ਨੂੰ ਤੁਸੀਂ ਥੱਪੜ ਮਾਰ ਦਿੱਤਾ, ਫਿਰ ਉਹਦੀ ਥਾਲੀ ਵਿੱਚੋਂ ਸਬਜ਼ੀ ਵੀ ਚੁੱਕ ਲਿਆਏ। ਓਹੋ, ਬੜੀ ਜ਼ੁਬਾਨ ਨਿਕਲ ਆਈ ਆ ਤੇਰੀ। ਤੂੰ ਇੱਕ ਕੁੜੀ ਦੀ ਮਾਂ ਆ, ਚੁੱਪ ਰਹਿ, ਤੇਰੀ ਔਕਾਤ ਨਹੀਂ ਆ ਮੇਰੇ ਸਾਹਮਣੇ ਮੂੰਹ ਖੋਲ੍ਹਣ ਦੀ।
ਬਸ ਬੇਬੇ, ਹੁਣ ਹੋਰ ਨਹੀਂ, ਹੁਣ ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰੂੰਗੀ। ਮੇਰੀ ਧੀ ਦੀ ਥਾਲੀ 'ਚ ਤੁਹਾਨੂੰ ਪਨੀਰ ਦੀ ਸਬਜ਼ੀ ਦਿਖ ਗਈ, ਪਰ ਤੇਰੇ ਪੋਤੇ ਦੀ ਮਾਂ ਨੇ ਤੀਜੀ ਵਾਰ ਸਬਜ਼ੀ ਲਈ, ਉਹ ਆਪਣੀ ਥਾਲੀ ਵਿੱਚੋਂ ਆਪਣੇ ਮੁੰਡੇ ਨੂੰ ਸਬਜ਼ੀ ਨਾ ਦੇ ਸਕੀ, ਉਹ ਨਹੀਂ ਦਿਖੀ ਤੁਹਾਨੂੰ। ਹਮੇਸ਼ਾ ਤੁਹਾਨੂੰ ਮੇਰਾ ਤੇ ਮੇਰੀ ਬੇਟੀ ਦਾ ਹੀ ਖਾਣਾ ਚੁੱਭਦਾ ਆ। ਤੇ ਹੋਰ ਕੀ, ਤੁਸੀਂ ਮੈਨੂੰ ਕੁੜੀ ਦੀ ਮਾਂ ਕੁੜੀ ਦੀ ਮਾਂ ਕਰਦੇ ਰਹਿੰਦੇ ਹੋ। ਤੁਸੀਂ ਇਹ ਨਾ ਭੁੱਲੋ ਕਿ ਤੁਹਾਡੀ ਵੀ ਇੱਕ ਧੀ ਆ, ਤੁਹਾਡਾ ਇੰਨਾ ਬੋਲਣਾ ਸ਼ੋਭਾ ਨਹੀਂ ਦਿੰਦਾ। ਅਮਨ ਨੇ ਰਾਣੀ ਨੂੰ ਆਪਣੇ ਗਲੇ ਨਾਲ ਲਾ ਕੇ ਬੇਬੇ ਨੂੰ ਕਿਹਾ, ਜ਼ਿਆਦਾ ਜ਼ੁਬਾਨ ਚਲਾ ਰਹੀ ਆ ਤੂੰ, ਯਾਦ ਰੱਖ ਤੇਰੀ ਜ਼ੁਬਾਨ ਖਿੱਚਣਾ ਚੰਗੀ ਤਰ੍ਹਾਂ ਆਉਂਦਾ ਆ ਮੈਨੂੰ। ਚੁੱਪਚਾਪ ਰੋਟੀ ਪਕਾ, ਸਾਰੇ ਰੋਟੀ ਖਾ ਰਹੇ ਆ। ਬੇਬੇ ਅਮਨ ਦੇ ਸਾਹਮਣੇ ਝੁਕਣ ਨੂੰ ਤਿਆਰ ਹੀ ਨਹੀਂ ਸੀ। ਪਕਵਾ ਲਵੋ ਆਪਣੀ ਛੋਟੀ ਬਹੂ ਤੋਂ ਰੋਟੀਆਂ, ਹੁਣ ਤਾਂ ਇੱਕ ਰੋਟੀ ਵੀ ਨਾ ਪਕਾਵਾਂ ਮੈਂ ਤੁਹਾਡੇ ਲਈ, ਨਹੀਂ ਰਹਿਣਾ ਮੈਂ ਤੁਹਾਡੇ ਕੋਲ। ਇੰਨਾ ਕਹਿੰਦੇ ਹੋਏ ਅਮਨ ਰਾਣੀ ਨੂੰ ਲੈ ਕੇ ਆਪਣੇ ਕਮਰੇ ਵਿੱਚ ਆ ਗਈ। ਇੱਧਰ ਬੇਬੇ ਬੁੜਬੁੜਾਉਂਦੀ ਹੋਈ ਬਾਹਰ ਆਈ। ਵਿਜੇ, ਫੋਨ ਲਾ ਰਜੇਸ਼ ਨੂੰ, ਬਹੁਤ ਜ਼ਿਆਦਾ ਚਲਾਕ ਬਣ ਰਹੀ ਆ ਨਾ ਇਹ, ਇਹਦੀ ਸਾਰੀ ਚਲਾਕੀ ਕੱਢਦੀ ਆ ਮੈਂ ਹੁਣੇ। ਉਹ ਮੇਰਾ ਮੁੰਡਾ ਆ, ਮੇਰੀ ਹੀ ਸੁਣੂਗਾ। ਨਹੀਂ ਬੇਬੇ, ਇਸ ਵਾਰ ਤੁਹਾਡਾ ਮੁੰਡਾ ਤੁਹਾਡੀ ਨਹੀਂ ਸੁਣੂਗਾ। ਅਚਾਨਕ ਦਰਵਾਜ਼ੇ ਤੇ ਖੜੇ ਰਜੇਸ਼ ਨੂੰ ਵੇਖ ਕੇ ਸਾਰਿਆਂ ਦੀ ਬੋਲਤੀ ਬੰਦ ਹੋ ਗਈ। ਬੇਬੇ ਕੰਬਦੀ ਹੋਈ ਬੋਲੀ, ਰਜੇਸ਼ ਤੂੰ ਤੂੰ ਕਦੋਂ ਆਇਆ? ਬਸ ਬੇਬੇ ਉਦੋਂ ਹੀ ਆਇਆ ਜਦੋਂ ਤੂੰ ਮੇਰੀ ਕੁੜੀ ਤੇ ਪਤਨੀ ਨੂੰ ਰੋਟੀ ਪਿੱਛੇ ਸੁਣਾ ਰਹੀ ਸੀ। ਤੂੰ ਨਹੀਂ ਜਾਣਦਾ ਇਹ ਵੱਡੀ ਬਹੂ। ਬੇਬੇ ਆਪਣੀ ਸਫਾਈ ਦੇਣ ਲਈ ਕੁਝ ਕਹਿਣ ਹੀ ਲੱਗੀ ਤਾਂ ਰਜੇਸ਼ ਨੇ ਉਹਨਾਂ ਨੂੰ ਚੁੱਪ ਰਹਿਣ ਲਈ ਕਹਿ ਦਿੱਤਾ। ਬਸ ਬੇਬੇ, ਹੁਣ ਮੈਂ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਵੇਖ ਚੁੱਕਿਆ ਆਂ, ਫਿਰ ਕਿਉਂ ਤੂੰ ਗੱਲ ਬਣਾ ਰਹੀ ਆਂ? ਆਪਣੇ ਛੋਟੇ ਬੇਟੇ ਬਹੂ ਦੇ ਨਾਲ ਤੂੰ ਖੁਸ਼ ਰਹਿ, ਮੈਂ ਆਪਣੀ ਪਤਨੀ ਤੇ ਕੁੜੀ ਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਆਂ। ਮੇਰੇ ਕਮਾਉਣ ਦਾ ਕੀ ਫਾਇਦਾ ਜੇ ਮੇਰੀ ਧੀ ਤੇ ਮੇਰੀ ਪਤਨੀ ਹੀ ਰੋਟੀ ਲਈ ਤਰਸ ਜਾਣ। ਵਿਜੇ ਕੁਝ ਬੋਲਣ ਲੱਗਾ ਤਾਂ ਰਜੇਸ਼ ਨੇ ਉਹਨੂੰ ਵੀ ਚੁੱਪ ਕਰਾ ਦਿੱਤਾ। ਜੇ ਤੂੰ ਇੰਨੇ ਦਿਨਾਂ ਤੋਂ ਕੁਝ ਨਹੀਂ ਬੋਲਿਆ ਤਾਂ ਹੁਣ ਵੀ ਕੁਝ ਨਾ ਬੋਲ, ਬਸ ਇੱਕ ਵਾਰ ਸੋਚੀਂ ਜ਼ਰੂਰ ਕਿ ਜੇ ਮੇਰੀ ਰਾਣੀ ਦੀ ਜਗ੍ਹਾ ਤੇਰਾ ਰਾਹੁਲ ਹੁੰਦਾ ਤਾਂ ਤੂੰ ਕੀ ਕਰਦਾ। ਇਹਦੇ ਅੱਗੇ ਵਿਜੇ ਕੁਝ ਨਾ ਕਹਿ ਪਾਇਆ ਤੇ ਉਸੇ ਸ਼ਾਮ ਰਜੇਸ਼ ਅਮਨ ਤੇ ਰਾਣੀ ਨੂੰ ਲੈ ਕੇ ਉੱਥੋਂ ਚਲਾ ਗਿਆ। ਇਧਰ ਅਮਨ ਦੀ ਅਸਲ ਕੀਮਤ ਬੇਬੇ ਨੂੰ ਤਾਂ ਹੁਣ ਪਤਾ ਲੱਗ ਰਹੀ ਸੀ। ਘਰ ਵਿੱਚ ਆਏ ਦਿਨ ਕੰਮ ਨੂੰ ਲੈ ਕੇ ਚਿਕ-ਚਿਕ ਹੋਣ ਲੱਗੀ ਸੀ। ਕੁਝ ਦਿਨ ਤਾਂ ਨੌਕਰਾਣੀ ਰੱਖੀ, ਪਰ ਜਦੋਂ ਉਹਦਾ ਕੰਮ ਪਸੰਦ ਨਾ ਆਇਆ ਤਾਂ ਪ੍ਰਿਆ ਨੂੰ ਨੌਕਰੀ ਛੱਡ ਕੇ ਘਰ ਬਹਿਣਾ ਪਿਆ। ਨਾ ਤਾਂ ਹੁਣ ਧੀ ਜਵਾਈ ਨੂੰ ਆਏ ਦਿਨ ਬੁਲਾਇਆ ਜਾਂਦਾ ਸੀ ਤੇ ਨਾ ਹੀ ਹੁਣ ਬਹੂ ਨੂੰ ਤਾਨੇ ਸੁਣਾਏ ਜਾਂਦੇ ਸੀ, ਕਿਉਂਕਿ ਛੋਟੀ ਬਹੂ ਪਲਟ ਕੇ ਜਵਾਬ ਦੇ ਦਿੰਦੀ ਸੀ। ਬਸ ਇੰਨਾ ਫਰਕ ਸੀ ਕਿ ਇਸ ਵਾਰ ਵੱਡੀ ਬਹੂ ਨਹੀਂ, ਛੋਟੀ ਬਹੂ ਸਾਹਮਣੇ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।